ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਫਿਰ ਜਿਹੜੇ ਹੈਗੇ ਉਹ rang rasiya ਦੇ ਜਿਹੜੇ ਬ੍ਰਾਂਡ ਦੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ, ਜਿਹੜੇ ਕਿ ਕਾਟਨ ਦੇ ਉੱਪਰ ਰਹਿਣ ਵਾਲੇ ਹੋਣਗੇ। ਮੈਚਿੰਗ ਸੂਟ ਦਿਆਂਗੇ ਅੱਜ ਆਪਾਂ ਤੁਹਾਨੂੰ। ਸਾਰੇ ਦੇ ਸਾਰੇ ਟੋਟਲੀ ਜਿਹੜੇ ਹੋਣਗੇ ਉਹ ਮੈਚਿੰਗ ਸੂਟ ਹੋਣਗੇ, ਕੁਝ ਹੋਣਗੇ ਜਿਹੜੇ ਆਲ ਓਵਰ ਹੋਣਗੇ। ਸਭ ਤੋਂ ਪਹਿਲਾਂ ਜਿਹੜੀ ਹੈਗੀ ਉਹ ਅਸੀਂ ਆਪਣੀ ਬੁਟੀਕ ਦੀ ਜਿਹੜੀ ਲੋਕੇਸ਼ਨ ਹੈਗੀ ਉਹ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ ਤੋਂ ਆ। ਡਿਸਟ੍ਰਿਕਟ ਹੈਗਾ ਜਿਹੜਾ ਆਪਾਂ ਨੂੰ ਮੋਗਾ ਲੱਗਦਾ ਹੈ ਤੇ ਨੀਅਰ ਨਿਹਾਲ ਸਿੰਘ ਵਾਲਾ ਹੈਗਾ ਆ। ਸਾਡੀ ਜਿਹੜੀ ਬੁਟੀਕ ਹੈਗੀ ਉਹ ਪਿੰਡ ਦੇ ਵਿੱਚ ਹੀ ਹੈ ਤੇ ਅਸੀਂ ਸਾਡੇ ਘਰ ਦੇ ਵਿੱਚ ਹੀ ਹੈ, ਅਸੀਂ ਘਰ ਤੋਂ ਹੀ ਕੰਮ ਕਰਦੇ ਹਾਂ। ਜੇਕਰ ਕਿਸੇ ਨੇ ਵਿਜ਼ਿਟ ਕਰਕੇ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਵਿਜ਼ਿਟ ਕਰਕੇ ਬਾਈ ਕਰ ਸਕਦੇ ਹੈਗੇ ਹੋ ਔਰ ਸਾਡੀ ਲੋਕੇਸ਼ਨ ਹੈਗੀ ਜਿਹੜੀ ਸਾਥੋਂ WhatsApp ਦੇ ਉੱਪਰ ਲੈ ਸਕਦੇ ਹੈਗੇ ਹੋ। ਜਿਹੜੀ ਅੱਜ ਦੀ ਵੀਡੀਓ ਹੋਏਗੀ ਉਹ ਸਾਰੇ ਦੇ ਸਾਰੇ rang rasiya brand ਦਾ ਸਟੱਫ ਰਹਿਣ ਵਾਲਾ ਹੋਏਗਾ। ਸਟੱਫ ਦੀ ਕੋਈ ਕੰਪਲੇਂਟ ਨਹੀਂ ਹੋਏਗੀ। ਸਾਰੇ ਦੇ ਸਾਰੇ ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਰਹਿਣ ਵਾਲੇ ਹੈਗੇ ਆ। ਸੋ ਪਹਿਲਾ ਜਿਹੜਾ ਆਪਣਾ ਸੂਟ ਹੋਏਗਾ, ਬਹੁਤ ਹੀ ਜ਼ਿਆਦਾ ਸੋਹਣਾ ਇਹਨਾਂ ਦਾ ਸਟੱਫ ਹੋਏਗਾ। ਸਟੱਫ ਅਸੀਂ ਤੁਹਾਨੂੰ ਚੈੱਕ ਕਰਵਾਉਣਾ ਚਾਹੁੰਦੇ ਹਾਂ। ਇਹਨਾਂ ਨੂੰ ਤੁਸੀਂ ਵਿਦਆਊਟ ਲਾਈਨਿੰਗ ਜਿਹੜਾ ਹੈਗਾ ਉਹ ਬਣਾ ਸਕਦੇ ਹੋ। ਜੇਕਰ ਆਪਾਂ ਮਾਰਕੀਟ ਦੇ ਵਿੱਚ ਇਹਨਾਂ ਨੂੰ ਬਾਈ ਕਰਦੇ ਹਾਂ rang rasiya brand ਨੂੰ, ਤਾਂ ਇਹ ਦੋ ਸੌ ਤੋਂ ਢਾਈ ਸੌ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਜਿਹੜਾ ਹਰ ਦੁਕਾਨਦਾਰ ਦਿੰਦਾ ਹੈਗਾ ਆ। ਬਟ ਆਪਾਂ ਹੈਗਾ ਜਿਹੜਾ ਉਹ ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਜਿਹੜਾ ਇਹ ਸਟੱਫ ਹੈਗਾ ਉਹ ਦੇ ਰਹੇ ਹਾਂ, ਕਿਉਂਕਿ ਕੱਟ ਪੀਸਸ ਦੇ ਵਿੱਚ ਵੀ ਜਿਹੜਾ ਹੈਗਾ ਉਹ ਇੱਕ ਸੌ ਪੱਚੀ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਿਲਦਾ ਹੈ, ਬਟ ਆਪਾਂ ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਦੇ ਰਹੇ ਹੈਗੇ ਆ। ਸੋ ਜਿਹੜੀ ਇਸ ਦੀ ਪਹਿਲੀ ਕੱਟ ਹੋਏਗੀ ਉਹ ਚਾਰ ਮੀਟਰ ਦੀ ਹੋਏਗੀ। ਚਾਰ ਮੀਟਰ ਦੇ ਵਿੱਚ ਤੁਸੀਂ ਇਸ ਨੂੰ ਆਲ ਓਵਰ ਸੂਟ ਵੀ ਰੈਡੀ ਕਰ ਸਕਦੇ ਹੋ ਤੇ ਇਹ ਤੁਹਾਨੂੰ ਮੈਚਿੰਗ ਵੀ ਮਿਲ ਜਾਏਗਾ। ਤਿੰਨ ਮੀਟਰ ਦੀ ਕੱਟ ਦੀ ਤੁਹਾਨੂੰ ਬਾਟਮ ਮਿਲੇਗੀ। rang rasiya brand ਦੀ ਹੀ ਬਾਟਮ ਹੋਏਗੀ, ਸੇਮ ਸੈਲਫ ਪ੍ਰਿੰਟ ਜਿਹੜੀ ਇਹ ਬਾਟਮ ਰਹਿਣ ਵਾਲੀ ਹੈਗੀ ਆ। ਤਿੰਨ ਮੀਟਰ ਕੱਟ ਦੀ ਬਾਟਮ ਹੋਏਗੀ, ਚਾਰ ਮੀਟਰ ਕੱਟ ਦੀ ਤੁਹਾਨੂੰ ਜਿਹੜੀ ਇਹ ਸ਼ਰਟ ਮਿਲ ਜਾਏਗੀ। ਜੇਕਰ ਤੁਸੀਂ ਸਟ੍ਰੇਟ ਬਾਟਮ ਨਾਲ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਨੂੰ ਸਟ੍ਰੇਟ ਬਾਟਮ ਨਾਲ ਚਾਰ ਮੀਟਰ 'ਚ ਆਰਾਮ ਨਾਲ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੈਗੇ ਹੋ। ਜੋ ਨੈਕਸਟ ਰਹਿਣ ਵਾਲਾ ਹੈਗਾ ਆ, ਨੈਕਸਟ ਹੋਏਗਾ ਤਿੰਨ ਚਾਲੀ ਦੀ ਕੱਟ ਹੋਏਗੀ। ਕਾਪਰ ਦਾ ਸ਼ੇਡ ਰਹਿਣ ਵਾਲਾ, ਤਿੰਨ ਚਾਲੀ ਦੀ ਕੱਟ ਮਿਲੇਗੀ। ਅੰਬੀਆਂ ਵਾਲਾ ਡਿਜ਼ਾਈਨ ਮਿਲਣ ਵਾਲਾ ਹੈਗਾ ਆ। ਡਾਰਕ ਕਲਰ ਦੀ ਪ੍ਰਿੰਟਿੰਗ ਰਹਿਣ ਵਾਲੀ ਹੈਗੀ ਹੈ। ਕਲਰ ਬਹੁਤ ਹੀ ਪਿਆਰਾ ਹੈਗਾ। ਨੈਕਸਟ ਜੋ ਹੋਏਗਾ, ਚਾਰ ਵੀਹ ਦੀ ਕੱਟ ਤੁਹਾਨੂੰ ਇੱਕ ਮਿਲੇਗੀ। ਡਾਰਕ ਗ੍ਰੀਨ ਕਲਰ ਰਹਿਣ ਵਾਲਾ ਹੈਗਾ, rang rasiya brand ਹੋਏਗਾ। ਚਾਰ ਵੀਹ ਦੀ ਕੱਟ ਤੁਹਾਨੂੰ ਜਿਹੜੀ ਹੈਗੀ ਇਸ ਦੇ ਵਿੱਚ ਮਿਲ ਜਾਏਗੀ। ਚਾਰ ਵੀਹ ਦੇ ਵਿੱਚ ਤੁਸੀਂ ਆਰਾਮ ਨਾਲ ਆਪਣਾ ਸੂਟ ਆ ਜਿਹੜਾ ਰੈਡੀ ਕਰ ਸਕਦੇ ਹੋ। ਜੇਕਰ ਭੈਣਾਂ ਕੋਲੇ ਕੋਈ ਮੈਜੈਂਟਾ ਜਾਂ ਗ੍ਰੀਨ ਕਲਰ ਦੀ ਕੋਈ ਬਾਟਮ ਪਈ ਹੈ ਤੇ ਉਸ ਦੇ ਨਾਲ ਇਹ ਤੁਸੀਂ ਦੋ ਸ਼ਰਟਾਂ ਵੀ ਰੈਡੀ ਕਰ ਸਕਦੇ ਹੈਗੇ ਹੋ ਚਾਰ ਵੀਹ ਦੇ ਵਿੱਚ। ਨੈਕਸਟ ਜੋ ਕਲਰ ਹੋਏਗਾ ਤੁਹਾਨੂੰ ਮਹਿਰੂਨ ਕਲਰ ਮਿਲੇਗਾ। ਬਹੁਤ ਜ਼ਿਆਦਾ ਸੋਹਣੀ ਇਸ ਦੀ ਪ੍ਰਿੰਟਿੰਗ ਹੋਏਗੀ। ਕਲਰ ਹੋਏਗਾ ਜੋ ਇਸ ਦਾ ਮਹਿਰੂਨ ਹੋਏਗਾ। ਇਸ ਦੇ ਵਿੱਚ ਇੱਕ ਕੱਟ ਹੈਗੀ ਜਿਹੜੀ ਤੈਨੂੰ ਤੁਹਾਨੂੰ ਭਾਈ ਚਾਰ ਪਝੱਤਰ ਦੀ ਮਿਲੇਗੀ। ਨੈਕਸਟ ਜੋ ਕੱਟ ਹੋਏਗੀ ਇਸ ਦੇ ਵਿੱਚ ਤੁਹਾਨੂੰ ਤਿੰਨ ਮੀਟਰ ਦੀ ਮਿਲੇਗੀ। ਇਹ ਟੋਟਲ ਜਿਹੜਾ ਸਟੱਫ ਹੋ ਗਿਆਗਾ ਸੱਤ ਪਝੱਤਰ ਹੋ ਗਿਆ ਟੋਟਲ। ਸੱਤ ਪਝੱਤਰ ਦੇ ਵਿੱਚ ਆਰਾਮ ਨਾਲ ਤੁਸੀਂ ਇੱਕ ਜਿੱਦਾਂ ਮਦਰ ਡਾਟਰ ਆਪਣੇ ਸੂਟ ਆ ਉਹ ਰੈਡੀ ਕਰ ਸਕਦੀਆਂ। ਕਲਰ ਬਹੁਤ ਹੀ ਜ਼ਿਆਦਾ ਪਿਆਰਾ ਹੈਗਾ। ਜੇਕਰ ਤੁਸੀਂ ਇਸ ਦੇ ਨਾਲ ਮਹਿਰੂਨ ਟਾਈ ਡਾਈ ਦੁਪੱਟਾ ਕਰਾਉਂਦੇ ਹੋ ਤਾਂ ਬਹੁਤ ਪਿਆਰਾ ਜਿਹੜਾ ਇਹ ਸੂਟ ਆ ਉਹ ਰੈਡੀ ਹੋਏਗਾ। ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਰਹਿਣ ਵਾਲਾ ਹੈਗਾ। ਕੱਟ ਹੋਏਗੀ ਸੰਧੂਰ ਮੈਚਿੰਗ ਦੀ ਹੋਏਗੀ। ਸੰਧੂਰ ਮੈਚਿੰਗ ਵਾਲੀ ਕੱਟ ਰਹਿਣ ਵਾਲੀ ਹੈ rang rasiya brand ਦੀ। ਸਾਢੇ ਤਿੰਨ ਮੀਟਰ ਇਸ ਦੀ ਕੱਟ ਹੋਏਗੀ। ਤੁਸੀਂ ਪਿੰਕ ਬਾਟਮ ਦੇ ਨਾਲ ਵੀ ਇਸ ਨੂੰ ਵੀਅਰ ਕਰ ਸਕਦੇ ਹੈਗੇ ਹੋ।
ਜੋ ਨੈਕਸਟ ਹੋਏਗਾ, ਇਹ ਤੁਹਾਨੂੰ ਡਾਰਕ ਰੈੱਡ ਕਲਰ ਮਿਲੇਗਾ। ਤਿੰਨ ਦਸ ਦੀ ਕੱਟ ਤੁਹਾਨੂੰ ਇਸ ਵਿੱਚ ਮਿਲੇਗੀ। ਸੰਧੂਰ ਮੈਚਿੰਗ ਹੀ ਇਹ ਵੀ ਸਟੱਫ ਜਿਹੜਾ ਰਹਿਣ ਵਾਲਾ। ਪ੍ਰਿੰਟਿੰਗ ਦੋਨਾਂ ਦੀ ਸੇਮ ਰਹਿਣ ਵਾਲੀ ਹੈ, ਜਸਟ ਇਹਨਾਂ ਦੇ ਕਲਰ ਦੇ ਵਿੱਚ ਹੀ ਡਿਫਰੈਂਸ ਹੈਗਾ। ਜੇਕਰ ਤੁਹਾਡੇ ਕੋਲੇ ਕੋਈ ਰੈੱਡ ਬਾਟਮ ਪਈ ਆ ਜਾਂ ਆਪਾਂ ਕਹਿ ਦਈਏ ਮਹਿਰੂਨ ਬਾਟਮ ਪਈ ਆ, ਤਾਂ ਤੁਸੀਂ ਉਸ ਦੇ ਨਾਲ ਇਸ ਨੂੰ ਵੀਅਰ ਕਰ ਸਕਦੇ ਹੈਗੇ ਹੋ। ਸਟੱਫ ਬਹੁਤ ਹੀ ਜ਼ਿਆਦਾ ਪਿਆਰਾ ਹੈਗਾ। ਨੈਕਸਟ ਜੋ ਕਲਰ ਹੋਏਗਾ ਚਾਰ, ਨੈਕਸਟ ਜੋ ਹੋਏਗੀ ਕੱਟ ਚਾਰ ਨੱਬੇ ਦੀ ਹੋਏਗੀ। ਕਲਰ ਹੋਏਗਾ ਯੈਲੋ, ਮਸਟਰਡ ਯੈਲੋ ਇਹ ਕਲਰ ਰਹਿਣ ਵਾਲਾ ਹੈਗਾ। ਅੰਬੀਆਂ ਵਾਲੀ ਇਸ ਦੀ ਪ੍ਰਿੰਟਿੰਗ ਹੋਏਗੀ। ਚਾਰ ਨੱਬੇ ਦੀ ਕੱਟ ਦੇ ਵਿੱਚ ਆਰਾਮ ਨਾਲ ਸੂਟ ਰੈਡੀ ਹੋ ਜਾਂਦਾ, ਯਾਨੀ ਕਿ ਪੰਜ ਮੀਟਰ ਹੀ ਰੱਖੋ, ਦਸ ਸੈਂਟੀਮੀਟਰ ਘੱਟ। ਜੋ ਨੈਕਸਟ ਕੱਟ ਤੁਹਾਨੂੰ ਮਿਲੇਗੀ, ਬਹੁਤ ਜ਼ਿਆਦਾ ਸੋਹਣਾ ਇਸ ਦਾ ਪ੍ਰਿੰਟ ਹੋਏਗਾ। ਇਸ ਦੀ ਕੱਟ ਹੈਗੀ ਆ ਤਿੰਨ ਦੀ, ਤਿੰਨ ਮੀਟਰ ਦੀ ਇਸ ਦੀ ਕੱਟ ਹੋਏਗੀ, ਤਿੰਨ ਮੀਟਰ ਦੀ ਕੱਟ ਹੋਏਗੀ। ਬਰਬਰੀ ਚੈੱਕ ਜਿਹੜਾ ਹੈਗਾ ਇਹ ਬਰਬਰੀ ਚੈੱਕ ਜਿਹੜੀ ਕਿ ਕਾਟਨ ਦਾ ਤੁਹਾਨੂੰ rang rasiya ਦਾ ਇਹ ਸਟੱਫ ਮਿਲੇਗਾ। ਬਰਬਰੀ ਚੈੱਕ ਜਿਹੜਾ ਇਹ ਰਹਿਣ ਵਾਲਾ ਸਟੱਫ ਹੋਏਗਾ ਕਾਟਨ ਦਾ, ਬਰਬਰੀ ਕਾਟਨ ਹੈਗੀ ਇਹ rang rasiya brand ਦੀ। ਤਿੰਨ ਮੀਟਰ ਦੀ ਕੱਟ ਤੁਹਾਨੂੰ ਇੱਕ ਮਿਲੇਗੀ ਇਸ ਦੇ ਵਿੱਚ, ਚਾਰ ਮੀਟਰ ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ ਇਸ ਦੇ ਵਿੱਚ। ਕਲਰ ਹੋਏਗਾ ਬਹੁਤ ਹੀ ਪਿਆਰਾ, ਇਹ ਨਿਓਨ ਮਹਿੰਦੀ ਜਿਹਾ ਸ਼ੇਡ ਰਹਿਣ ਵਾਲਾ ਹੈਗਾ ਇਸ ਦਾ, ਬਹੁਤ ਪਿਆਰਾ ਕਲਰ ਹੈਗਾ ਆ। ਬੇਸ ਇਹਦਾ ਆਫ ਵਾਈਟ ਰਹਿਣ ਵਾਲਾ, ਪ੍ਰਿੰਟਿੰਗ ਇਹਦੀ ਕਾਫੀ ਜ਼ਿਆਦਾ ਪਿਆਰੀ ਹੈ ਤੇ ਟੋਟਲ ਸੱਤ ਮੀਟਰ ਸਟੱਫ ਹੋ ਗਿਆ। ਸੱਤ ਮੀਟਰ ਦੇ ਵਿੱਚ ਆਰਾਮ ਨਾਲ ਤੁਸੀਂ ਇੱਕ ਸੂਟ ਰੈਡੀ ਕਰਕੇ ਔਰ ਇੱਕ ਸ਼ਰਟ ਵੀ ਜਿਹੜੀ ਹੈਗੀ ਆ ਉਹ ਰੈਡੀ ਕਰ ਸਕਦੇ ਹੈਗੇ ਹੋ। ਨੈਕਸਟ ਜੋ ਤੁਹਾਨੂੰ ਮਿਲੇਗਾ, ਡਾਰਕ ਗ੍ਰੀਨ ਜਿਹਾ ਇਹ ਸ਼ੇਡ ਰਹਿਣ ਵਾਲਾ ਹੈਗਾ, rang rasiya brand ਦਾ ਸਟੱਫ ਹੋਏਗਾ। ਦੋ ਦਸ ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ। ਕਾਟਨ ਬਰਬਰੀ ਦਾ ਜਿਹੜਾ ਇਹ ਸਟੱਫ ਰਹਿਣ ਵਾਲਾ, ਇਹ ਵੀ ਜਿਹੜਾ ਸਟੱਫ ਹੋਏਗਾ ਤੁਹਾਨੂੰ ਕਾਟਨ ਬਰਬਰੀ ਦਾ ਮਿਲੇਗਾ। ਨੈਕਸਟ ਜੋ ਇਸ ਦੇ ਵਿੱਚ ਕੱਟ ਹੋਏਗੀ, ਇੱਕ ਨੱਬੇ ਦੀ ਕੱਟ ਤੁਹਾਨੂੰ ਮਿਲ ਜਾਏਗੀ ਇਸ ਦੇ ਵਿੱਚ। ਇੱਕ ਇੱਕ ਨੱਬੇ ਦੀ ਕੱਟ ਹੋਏਗੀ, ਇੱਕ ਦੋ ਦਸ ਦੀ ਕੱਟ ਹੋਏਗੀ। ਇਹ ਆਰਾਮ ਨਾਲ ਤੁਹਾਡਾ ਚਾਰ ਦਸ ਹੋ ਗਿਆ। ਚਾਰ ਦਸ ਦੇ ਵਿੱਚ ਆਰਾਮ ਨਾਲ ਤੁਸੀਂ ਆਪਣਾ ਜਿਹੜਾ ਸੂਟ ਆ ਉਹ ਰੈਡੀ ਕਰ ਸਕਦੇ ਹੋ। ਕਲਰ ਬਹੁਤ ਹੀ ਪਿਆਰਾ ਹੈਗਾ, ਬਰਬਰੀ ਚੈੱਕ ਹੈਗਾ ਜਿਹੜਾ, ਬਰਬਰੀ ਕਾਟਨ ਇਹਦਾ ਸਟੱਫ ਰਹਿਣ ਵਾਲਾ ਹੋਏਗਾ rang rasiya brand ਦਾ। ਨੈਕਸਟ ਵੀ ਜੋ ਤੁਹਾਨੂੰ ਮਿਲੇਗਾ, ਇਹ ਬਰਬਰੀ ਕਾਟਨ ਰਹਿਣ ਵਾਲੀ ਹੋਏਗੀ, ਬਰਬਰੀ ਕਾਟਨ ਹੋਏਗੀ rang rasiya brand ਦੀ। ਚਾਰ ਮੀਟਰ ਦੀ ਇਸ ਦੀ ਕੱਟ ਰਹਿਣ ਵਾਲੀ ਹੈਗੀ ਆ। ਚਾਰ ਮੀਟਰ ਦੇ ਵਿੱਚ ਆਰਾਮ ਨਾਲ ਤੁਸੀਂ ਆਪਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੈਗੇ ਹੋ। ਇਹਦਾ ਜਿਹੜਾ ਬੇਸ ਕਲਰ ਹੋਏਗਾ ਆਫ ਵਾਈਟ ਹੋਏਗਾ, ਜਿਸ ਦੇ ਵਿੱਚ ਜਿਹੜੀ ਹੈਗੀ ਆ ਉਹ ਨਾ ਹੀ ਇਹ ਪੀਕੌਕ ਆ ਔਰ ਨਾ ਹੀ ਇਹ ਗ੍ਰੀਨ, ਇਦਾਂ ਦਾ ਸ਼ੇਡ ਜਾਗਾ, ਬਹੁਤ ਪਿਆਰਾ ਸ਼ੇਡ ਆ। ਉਸ ਦੀ ਜਿਹੜੀ ਤੁਹਾਨੂੰ ਇਸ ਦੇ ਵਿੱਚ ਪ੍ਰਿੰਟਿੰਗ ਮਿਲ ਜਾਏਗੀ। ਚਾਰ ਮੀਟਰ ਦੀ ਕੱਟ ਹੋਏਗੀ। ਨੈਕਸਟ ਜੋ ਕੱਟ ਮਿਲੇਗੀ ਤੁਹਾਨੂੰ ਇੱਕ ਅੱਸੀ ਦੀ ਕੱਟ ਮਿਲੇਗੀ। ਆਫ ਵਾਈਟ ਜਿਹੜੀ ਹੀ ਸ਼ਰਟ ਰਹਿਣ ਵਾਲੀ ਹੈ, ਪ੍ਰਿੰਟਿੰਗ ਕਾਫੀ ਜ਼ਿਆਦਾ ਸੋਹਣੀ ਹੋਏਗੀ। ਨੈਕਸਟ ਜੋ ਕੱਟ ਹੋਏਗੀ ਇਸ ਦੀ ਦੋ ਦਸ ਦੀ ਹੋਏਗੀ, ਕਾਪਰ ਜਿਹਾ ਕਲਰ ਰਹਿਣ ਵਾਲਾ, ਦੋ ਦਸ ਦੀ ਕੱਟ ਹੋਏਗੀ। ਬਰਬਰੀ ਚੈੱਕ ਜਿਹੜਾ ਹੈਗਾ ਆ ਇਹ ਬਰਬਰੀ ਕਾਟਨ ਜਿਹੜਾ ਸਟੱਫ ਤੁਹਾਨੂੰ rang rasiya brand ਦਾ ਮਿਲੇਗਾ। ਸਟੱਫ ਹੋਏਗਾ ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight stuff ਹੈਗਾ, ਸਟੱਫ ਦੀ ਕੋਈ ਕੰਪਲੇਂਟ ਨਹੀਂ ਹੋਏਗੀ। ਤੁਸੀਂ ਜੇਕਰ ਬਾਟਮ ਮੈਚ ਕਰਕੇ ਲੈਣਾ ਚਾਹੁੰਦੇ ਹੋ, ਤੁਸੀਂ ਬਾਟਮ ਵੀ ਮੈਚ ਕਰਕੇ ਲੈ ਸਕਦੇ ਹੈਗੇ ਹੋ। ਮਸਲੀਨ ਕਾਟਨ ਦੀ ਤੁਹਾਨੂੰ ਬਾਟਮ ਮਿਲੇਗੀ, ਪਿਓਰ ਮਸਲੀਨ ਦੀ ਹੋਏਗੀ, ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਿਲੇਗੀ।
ਇਹ ਜੋ ਸਟੱਫ ਹੋ ਗਿਆ, ਤੁਹਾਨੂੰ ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਜਿਹੜਾ ਹੈਗਾ rang rasiya brand ਦਾ ਸਟੱਫ ਮਿਲੇਗਾ। ਸ਼ਿਪਿੰਗ ਜੋ ਹੋਏਗੀ ਸਭ ਦੀ ਐਕਸਟਰਾ ਰਹਿਣ ਵਾਲੀ ਹੈਗੀ। ਜੋ ਵੀ ਆਪਾਂ ਨੇ ਮੈਜ਼ਰ ਕਰਕੇ ਇਹਨਾਂ ਦੇ ਉੱਪਰ ਲਿਖਿਆ ਹੁੰਦਾ ਆ ਵੀ ਇੰਨਾ ਸਟੱਫ ਹੈਗਾ, ਇੰਨੇ ਮੀਟਰ ਹੈਗਾ, ਤਾਂ ਡੀਅਰ ਉਹ ਉਹਦੇ ਵਿੱਚ ਜੋ ਕੋਈ ਡਿਫੈਕਟ ਜਾਂ ਮਿਸਪ੍ਰਿੰਟ ਹੁੰਦਾ, ਉਸ ਨੂੰ ਕੱਢ ਕੇ ਹੀ ਆਪਾਂ ਨੇ ਮੈਂਸ਼ਨ ਕੀਤਾ ਹੁੰਦਾ ਸਹੀ ਜਿਹੜਾ ਸਟੱਫ ਹੁੰਦਾ। ਆ ਜਿਹੜਾ ਤੁਹਾਨੂੰ ਬਰਬਰੀ ਕਾਟਨ ਦਾ ਸਟੱਫ ਮਿਲੇਗਾ rang rasiya brand ਦਾ, ਇਸ ਦੇ ਵਿੱਚ ਤੁਹਾਨੂੰ ਕਲਰ ਮਿਲ ਜਾਏਗਾ। ਬਹੁਤ ਪਿਆਰਾ ਜਿਹੜਾ ਇਹ ਕਲਰ ਰਹਿਣ ਵਾਲਾ, ਨਾ ਹੀ ਇਹ ਫਰੋਜੀ ਆ ਨਾ ਗ੍ਰੇ ਆ। ਚਾਰ ਮੀਟਰ ਦੀ ਕੱਟ ਤੁਹਾਨੂੰ ਮਿਲ ਜਾਏਗੀ। ਬੜਾ ਹੀ ਪਿਆਰਾ ਔਰ ਵੱਖਰਾ ਜਿਹਾ ਕਲਰ ਹੈਗਾ। ਚਾਰ ਮੀਟਰ ਦੀ ਕੱਟ ਤੁਹਾਨੂੰ ਇਸ ਵਿੱਚ ਵੀ ਮਿਲ ਜਾਏਗੀ। ਨੈਕਸਟ ਜੋ ਹੋਏਗਾ, ਤੁਹਾਨੂੰ ਇਹ ਵੀ ਬਰਬਰੀ ਕਾਟਨ ਦਾ ਜਿਹੜਾ ਹੈਗਾ ਆ ਉਹ ਤੁਹਾਨੂੰ ਸਟੱਫ ਮਿਲੇਗਾ। ਲਵੈਂਡਰ ਸ਼ੇਡ ਰਹਿਣ ਵਾਲਾ, ਨਾ ਸੌਰੀ, ਪਰਪਲ ਸ਼ੇਡ ਰਹਿਣ ਵਾਲਾ। ਦੋ ਪੱਚੀ ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ ਔਰ ਚਾਰ ਪੰਦਰਾਂ ਦੀ ਕੱਟ ਤੁਹਾਨੂੰ ਇਸ ਵਿੱਚ ਇੱਕ ਮਿਲ ਜਾਏਗੀ। ਟੋਟਲ ਯਾਨੀ ਕਿ ਇਹ ਸਟੱਫ ਹੋ ਗਿਆ ਚਾਰ ਪੰਦਰਾਂ ਔਰ ਦੋ ਪੱਚੀ, ਛੇ, ਸੌਰੀ, ਸਾਢੇ ਛੇ ਮੀਟਰ ਹੋ ਗਿਆ। ਸਾਢੇ ਛੇ ਮੀਟਰ ਦੇ ਵਿੱਚ ਆਰਾਮ ਨਾਲ ਤੁਸੀਂ ਆਪਣੀ ਇੱਕ ਸ਼ਰਟ ਔਰ ਇੱਕ ਸੂਟ ਹੈਗਾ ਜਿਹੜਾ ਕੰਪਲੀਟ ਉਹ ਰੈਡੀ ਕਰ ਸਕਦੇ ਹੈਗੇ ਹੋ। ਪਰਪਲ ਕਲਰ ਹੋਏਗਾ, ਦੋ ਪੱਚੀ ਦੀ ਕੱਟ ਇੱਕ ਹੋਏਗੀ ਔਰ ਚਾਰ ਪੰਦਰਾਂ ਦੀ ਕੱਟ ਤੁਹਾਨੂੰ ਇੱਕ ਮਿਲੇਗੀ। ਬਰਬਰੀ ਕਾਟਨ ਹੋਏਗੀ ਜ਼ਿਆਦਾਤਰ ਆਪਣੇ ਕੋਲੇ ਅੱਜ ਵਾਲੇ ਦੇ ਵਿੱਚ ਬਰਬਰੀ ਕਾਟਨ ਹੋਏਗੀ, rang rasiya brand ਦੀ ਹੋਏਗੀ। ਜੋ ਬਾਕੀ ਸਟੱਫ ਵੀ ਆਪਾਂ ਦਿਖਾਵਾਂਗੇ, ਤਕਰੀਬ ਤਕਰੀਬਨ ਤਕਰੀਬਨ ਉਹ ਤੁਹਾਨੂੰ ਮੈਚਿੰਗ ਹੀ ਦਿਖਾਵਾਂਗੇ। ਨੈਕਸਟ ਜੋ ਤੁਹਾਨੂੰ ਕੱਟ ਮਿਲਣ ਵਾਲੀ ਹੈਗੀ ਹੈ, ਚਾਰ ਮੀਟਰ ਦੀ ਹੋਏਗੀ, ਪਿੰਕ ਸ਼ੇਡ ਦੇ ਵਿੱਚ ਹੋਏਗੀ। ਜਿਓਮੈਟ੍ਰੀਕਲ ਜਿਹਾ ਇਹਦਾ ਪ੍ਰਿੰਟ ਰਹਿਣ ਵਾਲਾ ਪਿੰਕ ਸ਼ੇਡ ਦੇ ਵਿੱਚ। ਚਾਰ ਮੀਟਰ ਦੀ ਕੱਟ ਦੇ ਵਿੱਚ ਆਰਾਮ ਨਾਲ ਤੁਸੀਂ ਆਪਣਾ ਸੂਟ ਰੈਡੀ ਕਰ ਸਕਦੇ ਹੈਗੇ ਹੋ। ਨੈਕਸਟ ਜੋ ਕੱਟ ਤੁਹਾਨੂੰ ਮਿਲਣ ਵਾਲੀ ਹੈਗੀ ਆ, ਉਹ ਵੀ ਤੁਹਾਨੂੰ ਚਾਰ ਪੈਂਹਠ ਦੀ ਮਿਲ ਜਾਏਗੀ। ਚਾਰ ਪੈਂਹਠ ਦੇ ਵਿੱਚ ਆਰਾਮ ਨਾਲ ਤੁਸੀਂ ਆਪਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ। ਮਹਿੰਦੀ ਕਲਰ ਹੋਏਗਾ, ਬਹੁਤ ਹੀ ਪਿਆਰਾ ਮਹਿੰਦੀ ਕਲਰ ਹੈਗਾ, ਨਿਓਨ ਸ਼ੇਡ ਜਿਹਾ ਹੈਗਾ ਆ। ਨੈਕਸਟ ਜੋ ਹੈਗਾ ਆ ਉਹ ਤਿੰਨ ਅੱਸੀ ਤਿੰਨ ਅੱਸੀ ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ ਇਸ ਦੇ ਵਿੱਚ ਔਰ ਇੱਕ ਮੀਟਰ ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ। ਦੋ ਤੀਹ ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ। ਆਰਾਮ ਨਾਲ ਤੁਸੀਂ ਆਪਣਾ ਸੂਟ ਵੀ ਬਣਾ ਸਕਦੇ ਹੋ ਔਰ ਇੱਕ ਸੂਟ ਔਰ ਇੱਕ ਸ਼ਰਟ ਆ ਜਿਹੜੀ ਆਰਾਮ ਨਾਲ ਰੈਡੀ ਹੁੰਦੀ ਹੈ ਤਿੰਨ ਪੀਸਾਂ ਦੇ ਵਿੱਚ, ਕਿਉਂਕਿ ਜਿਹੜਾ ਇਹ ਸਟੱਫ ਹੈਗਾ ਸੱਤ ਮੀਟਰ ਬਣ ਜਾਂਦਾ ਹੈ ਤੇ ਸੱਤ ਮੀਟਰ ਦੇ ਵਿੱਚ ਆਪਾਂ ਆਰਾਮ ਨਾਲ ਇੱਕ ਸੂਟ ਔਰ ਇੱਕ ਸ਼ਰਟ ਆ ਜਿਹੜੀ ਉਹ ਰੈਡੀ ਕਰ ਸਕਦੇ ਹੈਗੇ। ਸਟੱਫ ਬਹੁਤ ਹੀ ਜ਼ਿਆਦਾ ਸੋਹਣਾ, ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ। ਜੇਕਰ ਤੁਸੀਂ ਸ਼ਰਟਾਂ ਰੈਡੀ ਕਰਦੇ ਹੋ ਤੇ ਨਾਲ ਪਲੇਨ ਬਾਟਮ ਤੁਸੀਂ ਬਾਈ ਕਰਦੇ ਹੋ ਤਾਂ ਬਹੁਤ ਸੋਹਣਾ ਸੂਟ ਆ ਤੁਹਾਡਾ ਉਹ ਰੈਡੀ ਹੋ ਜਾਏਗਾ। ਨੈਕਸਟ ਹੋਏਗੀ ਗ੍ਰੇ ਕਲਰ ਦੀ ਕੱਟ। ਗ੍ਰੇ ਕਲਰ ਦੀ ਤੁਹਾਨੂੰ ਤਿੰਨ ਮੀਟਰ ਦੀ ਕੱਟ ਮਿਲੇਗੀ। ਪ੍ਰਿੰਟਿੰਗ ਹੋਏਗੀ ਕਾਫੀ ਜ਼ਿਆਦਾ ਸੋਹਣੀ ਤੇ ਨਾਲ ਤੁਸੀਂ ਮਸਲੀਨ ਦੀ ਜਿਹੜੀ ਹੈਗੀ ਹੈ ਬਾਟਮ, ਇਹ ਚਾਰ ਪਚਾਸੀ ਦੀ ਕੱਟ ਹੈਗੀ ਹੈ। ਤੁਸੀਂ ਆਪਣੇ ਹਿਸਾਬ ਨਾਲ ਦੋ ਢਾਈ ਜਿੰਨੇ ਵੀ ਮੀਟਰ ਦੀ ਤੁਸੀਂ ਲੈਣਾ ਚਾਹੁੰਦੇ ਹੋ, ਤੁਸੀਂ ਲੈ ਸਕਦੇ ਹੋ। ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਮਸਲੀਨ ਦਾ ਜਿਹੜਾ ਸਟੱਫ ਮਿਲੇਗਾ। ਇਹ ਵੀ ਅਸੀਂ ਤੁਹਾਨੂੰ ਕੰਨੀ ਤੋਂ ਚੈੱਕ ਕਰਾਉਣਾ ਚਾਹੁੰਦੇ ਹਾਂ, ਕਿਉਂਕਿ ਇਹ ਵੀ ਪਿਓਰ ਮਸਲੀਨ ਦਾ ਸਟੱਫ ਹੋਏਗਾ। ਕੰਨੀ ਤੋਂ ਹੀ ਆਪਾਂ ਚੈੱਕ ਕਰ ਸਕਦੇ ਹਾਂ ਕਿ ਪਿਓਰ ਮਸਲੀਨ ਦਾ ਹੋਏਗਾ। ਇਹ ਵੀ ਵਿਦਆਊਟ ਲਾਈਨਿੰਗ ਬਣਨ ਵਾਲਾ ਸਟੱਫ ਹੋਏਗਾ। ਨੈਕਸਟ ਜੋ ਕੱਟ ਤੁਹਾਨੂੰ ਮਿਲਣ ਵਾਲੀ ਹੈਗੀ, ਦੋ ਚਾਲੀ ਦੀ ਕੱਟ ਹੋਏਗੀ। ਇਹ ਵੀ ਤੁਹਾਨੂੰ ਬਰਬਰੀ ਕਾਟਨ ਦਾ ਸਟੱਫ ਮਿਲੇਗਾ। ਬਰਬਰੀ ਕਾਟਨ ਦਾ ਸਟੱਫ ਹੋਏਗਾ, rang rasiya brand ਦਾ ਹੋਏਗਾ।
ਦੋ ਚਾਲੀ ਦੀ ਕੱਟ ਤੁਹਾਨੂੰ ਮਿਲੇਗੀ ਤੇ ਨਾਲ ਤੁਹਾਨੂੰ ਦੋ ਸੱਤਰ ਦੀ ਕੱਟ ਦੀ ਜਿਹੜੀ ਹੈਗੀ ਤੁਹਾਨੂੰ ਬਾਟਮ ਮਿਲ ਜਾਏਗੀ। ਜੇਕਰ ਤੁਸੀਂ ਮੈਚਿੰਗ ਬਾਟਮ ਇਸ ਦੇ ਨਾਲ ਬਾਈ ਕਰਨਾ ਚਾਹੁੰਦੇ ਹੋ, ਜੇ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ, ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੈਗੇ ਹੋ। ਨੈਕਸਟ ਜੋ ਕੱਟ ਹੋਏਗੀ ਚਾਰ ਦਸ ਦੀ ਹੋਏਗੀ। ਸਕਾਈ ਬਲੂ ਜਿਹਾ ਕਲਰ ਰਹਿਣ ਵਾਲਾ ਹੈਗਾ। ਚਾਰ ਦਸ ਦੀ ਜਿਹੜੀ ਕੱਟ ਹੈਗੀ ਤੁਹਾਨੂੰ ਮਿਲ ਜਾਏਗੀ। ਚਾਰ ਦਸ ਦੀ ਕੱਟ ਹੋਏਗੀ। ਸਟੱਫ ਹੋਏਗਾ ਬਹੁਤ ਹੀ ਜ਼ਿਆਦਾ ਫਾਈਨ। ਇਸ ਦੇ ਵਿੱਚ ਵੀ ਤੁਸੀਂ ਆਪਣਾ ਜਿਹੜਾ ਸੂਟ ਆ ਉਹ ਰੈਡੀ ਕਰ ਸਕਦੇ ਹੈਗੇ ਹੋ। ਨੈਕਸਟ ਹੋਏਗਾ ਜੋ ਬੜਾ ਹੀ ਰਸਟ ਜਿਹਾ ਕਲਰ ਹੈਗਾ, ਰਸਟ ਕਾਪਰ ਜਿਹਾ ਕਲਰ ਹੈਗਾ, ਜਿਓਮੈਟ੍ਰੀਕਲ ਪ੍ਰਿੰਟਿੰਗ ਹੋਏਗੀ। ਤਿੰਨ ਸੱਤਰ ਦੀ ਕੱਟ ਹੋਏਗੀ। ਤਿੰਨ ਸੱਤਰ ਦੀ ਇਸਦੀ ਕੱਟ, ਸੌਰੀ, ਤਿੰਨ ਸੱਠ ਦੀ ਕੱਟ ਹੋਏਗੀ। ਬਹੁਤ ਜ਼ਿਆਦਾ ਸੋਹਣਾ ਸਟੱਫ ਆ। ਜੇਕਰ ਤੁਸੀਂ ਇਸ ਦੇ ਵਿੱਚ ਕੋਡ ਸੈੱਟ ਰੈਡੀ ਕਰਦੇ ਹੋ ਤਾਂ ਬਹੁਤ ਜ਼ਿਆਦਾ ਸੋਹਣਾ ਲੱਗਣਾ ਵਾ ਕੋਡ ਸੈੱਟ। ਨੈਕਸਟ ਜੋ ਕਲਰ ਹੋਏਗਾ ਕਾਪਰ ਦਾ ਕਲਰ ਰਹਿਣ ਵਾਲਾ, ਤਿੰਨ ਮੀਟਰ ਦੀ ਕੱਟ ਹੋਏਗੀ। ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ। ਇਹ ਹੋਏਗੀ ਸੰਧੂਰ ਮੈਚਿੰਗ, ਸੰਧੂਰ ਮੈਚਿੰਗ ਹੋਏਗੀ ਇਹ rang rasiya brand ਦੀ। ਇਹਦੇ ਸੰਧੂਰ ਮੈਚਿੰਗ ਦਾ ਇਹ ਹੁੰਦਾ ਕਿ ਇਹਦੇ ਨੀਚੇ ਜਿਹੜੀ ਲਾਈਨਾਂ ਬਣੀਆਂ ਹੋਈਆਂ ਨੇ, ਇਸੇ ਕਰਕੇ ਇਹਨੂੰ ਜਿਹੜਾ ਹੈਗਾ ਉਹ ਸੰਧੂਰ ਮੈਚਿੰਗ ਕਹਿੰਦੇ ਨੇ। ਤਿੰਨ ਮੀਟਰ ਦੀ ਕੱਟ ਹੋਏਗੀ ਇਸ ਦੇ ਵਿੱਚ। ਨੈਕਸਟ ਜੋ ਹੋਏਗੀ ਦੋ ਪਚਵੰਜਾ ਦੀ ਕੱਟ ਤੁਹਾਨੂੰ ਇਸ ਦੇ ਵਿੱਚ ਮਿਲ ਜਾਏਗੀ। ਇਹ ਗ੍ਰੀਨ ਕਲਰ ਹੋਏਗਾ, ਡਾਰਕ ਗ੍ਰੀਨ ਕਲਰ ਹੋਏਗਾ, ਜਿਸ ਨੂੰ ਬੋਟਲ ਗ੍ਰੀਨ ਕਹਿ ਦਿੰਦੇ ਆਪਾਂ, ਉਹ ਵਾਲਾ ਕਲਰ ਹੈਗਾ ਆ। ਦੋ ਪਚਵੰਜਾ ਦੀ ਕੱਟ ਤੁਹਾਨੂੰ ਇਸ ਵਿੱਚ ਵੀ ਮਿਲ ਜਾਏਗੀ। ਦੂਸਰੇ ਦੇ ਵਿੱਚ ਤੁਹਾਨੂੰ ਤਿੰਨ ਮੀਟਰ ਦੀ ਕੱਟ ਮਿਲ ਜਾਏਗੀ। ਕਲਰ ਦਾ ਹੀ ਜਸਟ ਇਹਨਾਂ ਦੇ ਵਿੱਚ ਡਿਫਰੈਂਸ ਹੈਗਾ, ਬਾਕੀ ਇਹ ਸੇਮ ਹੈਗੇ ਆ। ਪ੍ਰਿੰਟਿੰਗ ਇਹਨਾਂ ਦੀ ਸੇਮ ਹੋਏਗੀ ਔਰ ਸੰਧੂਰ ਮੈਚਿੰਗ ਹੀ ਇਹਨਾਂ ਦਾ ਸਟੱਫ ਰਹਿਣ ਵਾਲਾ, ਸੰਧੂਰ ਕਾਟਨ ਜਿਹੜਾ ਇਹਨਾਂ ਦਾ ਸਟੱਫ ਰਹਿਣ ਵਾਲਾ, rang rasiya brand ਦਾ ਹੋਏਗਾ। ਨੈਕਸਟ ਹੋਏਗਾ ਗ੍ਰੇ ਕਲਰ। ਗ੍ਰੇ ਕਲਰ ਦੇ ਵਿੱਚ ਤੁਹਾਨੂੰ ਜਿਓਮੈਟ੍ਰੀਕਲ ਪ੍ਰਿੰਟ ਮਿਲ ਜਾਏਗਾ। ਦੋ ਪੰਤਾਲੀ ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ। ਜੋ ਨੈਕਸਟ ਹੋਏਗੀ ਤੁਹਾਨੂੰ ਤਿੰਨ ਪਝੱਤਰ ਦੀ ਕੱਟ ਮਿਲੇਗੀ ਇੱਕ। ਜੋ ਨੈਕਸਟ ਹੋਏਗੀ ਤੁਹਾਨੂੰ ਉਹ ਦੋ ਮੀਟਰ ਦੀ ਕੱਟ ਮਿਲੇਗੀ। ਤੁਸੀਂ ਇਸ ਨੂੰ ਮੈਚਿੰਗ ਬਾਟਮ ਨਾਲ, ਗ੍ਰੇ ਬਾਟਮ ਨਾਲ ਲੈਣਾ ਚਾਹੁੰਦੇ, ਗ੍ਰੇ ਬਾਟਮ ਨਾਲ ਵੀ ਲੈ ਸਕਦੇ ਹੋ। ਤੁਹਾਡਾ ਪੰਜ ਪਝੱਤਰ ਇਹ ਵਾਲਾ ਹੋ ਗਿਆ ਔਰ ਦੋ ਪੰਤਾਲੀ ਦੀ ਕੱਟ ਇਹ ਹੋ ਗਈ। ਇੱਕ ਸੂਟ ਔਰ ਇੱਕ ਸ਼ਰਟ ਆ ਜਿਹੜੀ ਆਰਾਮ ਨਾਲ ਰੈਡੀ ਹੁੰਦੀ, ਉਸ ਤੋਂ ਵੀ ਵੱਧ ਹੀ ਹੈਗਾ ਇਹ ਸਟੱਫ। ਜੇਕਰ ਇੱਕ ਤੁਸੀਂ ਮੈਚਿੰਗ ਕਰਨਾ ਚਾਹੁੰਦੇ, ਇੱਕ ਆਲ ਓਵਰ ਕਰਨਾ ਚਾਹੁੰਦੇ, ਤੁਸੀਂ ਉੱਦਾਂ ਵੀ ਕਰ ਸਕਦੇ ਹੋ। ਆਪਣੇ ਕੋਲ ਮਸਲੀਨ ਦੀਆਂ ਬਾਟਮਸ ਹੈਗੀਆਂ ਗ੍ਰੇ ਕਲਰ ਦੀਆਂ। ਨੈਕਸਟ ਜੋ ਹੋਏਗਾ ਤੁਹਾਨੂੰ ਮਿਲੇਗਾ ਕਾਟਨ ਦਾ ਹੀ ਸਟੱਫ ਹੋਏਗਾ। ਬਹੁਤ ਹੀ ਪਿਆਰਾ ਜਿਹੜਾ ਇਸ ਦਾ ਪ੍ਰਿੰਟ ਰਹਿਣ ਵਾਲਾ ਹੈਗਾ ਆ। ਸਟੱਫ ਬਹੁਤ ਜ਼ਿਆਦਾ ਸੋਹਣਾ ਆ, ਪ੍ਰਿੰਟਿੰਗ ਕਾਫੀ ਜ਼ਿਆਦਾ ਸੋਹਣੀ ਹੋਏਗੀ। ਇਸ ਦੇ ਨਾਲ ਵੀ ਅਸੀਂ ਤੁਹਾਨੂੰ ਜਿਹੜੀ ਸੇਮ ਮੈਚਿੰਗ ਬਾਟਮ ਦੇਵਾਂਗੇ। ਦੋ ਚਾਲੀ ਦੀ ਕੱਟ ਦੀ ਤੁਹਾਨੂੰ ਬਾਟਮ ਮਿਲੇਗੀ, ਦੋ ਮੀਟਰ ਦੀ ਤੁਹਾਨੂੰ ਸ਼ਰਟ ਮਿਲ ਜਾਏਗੀ। ਨੈਕਸਟ ਜੋ ਰਹਿਣ ਵਾਲਾ, ਭੈਣਾਂ ਦੀ ਬਹੁਤ ਡਿਮਾਂਡ ਸੀ, ਇੱਕ ਪਿੰਕ ਸ਼ੇਡ ਦਾ ਆਪਾਂ ਨੇ ਸੂਟ ਪਾਇਆ ਸੀ ਵੀਡੀਓ ਦੇ ਵਿੱਚ। ਭੈਣਾਂ ਕਹਿ ਰਹੀਆਂ ਸੀ ਸਾਰੇ ਸਾਨੂੰ ਉਹਦੇ ਨਾਲ ਦੇ ਹੀ ਸਟੱਫ ਚਾਹੀਦਾ, ਉਹ ਸੇਮ ਪ੍ਰਿੰਟ ਚਾਹੀਦਾ। ਇਹ ਸੇਮ ਪ੍ਰਿੰਟ ਹੋਏਗਾ, ਕਲਰ ਦਾ ਫਰਕ ਰਹਿਣ ਵਾਲਾ, ਅੰਬੀਆਂ ਵਾਲਾ ਪ੍ਰਿੰਟ ਹੈਗਾ। ਦੋ ਮੀਟਰ ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ ਇਸ ਦੇ ਵਿੱਚ, ਦੋ ਮੀਟਰ ਦੀ ਕੱਟ ਇੱਕ ਮਿਲ ਜਾਏਗੀ। ਚਾਰ ਮੀਟਰ ਸਟੱਫ ਤੁਹਾਨੂੰ ਮਿਲ ਜਾਏਗਾ। ਚਾਰ ਮੀਟਰ ਸਟੱਫ ਆ ਜਿਹੜਾ ਤੁਹਾਨੂੰ ਇਸ ਦੇ ਵਿੱਚ ਮਿਲ ਜਾਏਗਾ। ਚਾਰ ਮੀਟਰ ਦੇ ਵਿੱਚ ਆਰਾਮ ਨਾਲ ਤੁਸੀਂ ਆਪਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ ਜਾਂ ਤੁਸੀਂ ਇਸ ਦਾ ਕੋਟ ਸੈੱਟ ਵਗੈਰਾ ਬਣਾ ਸਕਦੇ ਹੈਗੇ ਹੋ। ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਹੋਏਗਾ। ਨੈਕਸਟ ਜੋ ਹੋਏਗਾ ਤੁਹਾਨੂੰ ਦੋ ਮੀਟਰ ਦੀ ਜਿਹੜੀ ਕੱਟ ਮਿਲੇਗੀ ਜਿਵੇਂ ਜਿਓਮੈਟ੍ਰੀਕਲ ਪ੍ਰਿੰਟ ਦੇ ਵਿੱਚ। ਜੇਕਰ ਤੁਹਾਡੇ ਕੋਲ ਕੋਈ ਨਿਓਨ ਮਹਿੰਦੀ ਸ਼ੇਡ ਦੀ ਬਾਟਮ ਪਈ ਹੈਗੀ ਹੈ ਜਾਂ ਫਿਰ ਤੁਹਾਡੇ ਕੋਲ ਮੈਜੈਂਟਾ ਜਾਂ ਪੀਕੌਕ ਕੋਈ ਵੀ ਬਾਟਮ ਹੈਗੀ, ਉਹਦੇ ਨਾਲ ਕੰਟਰਾਸਟ ਬਣਾ ਸਕਦੇ ਹੋ ਤੁਸੀਂ, ਸ਼ਰਟ ਰੈਡੀ ਕਰ ਸਕਦੇ ਹੋ ਦੋ ਮੀਟਰ ਦੇ ਵਿੱਚ।
ਨੈਕਸਟ ਜੋ ਕੱਟ ਹੋਏਗੀ, ਤਿੰਨ ਮੀਟਰ ਦੀ ਹੋਏਗੀ। ਤਿੰਨ ਮੀਟਰ ਦੀ ਕੱਟ ਹੋਏਗੀ, ਪੀਚ ਕਲਰ ਹੋਏਗਾ, ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਹੋਏਗਾ। ਜਿਨ੍ਹਾਂ ਭੈਣਾਂ ਦਾ ਅਠਾਰਾਂ ਤੋਂ ਉੱਨੀ ਇੰਚ ਦਾ ਘੇਰਾ ਆਉਂਦਾ ਹੈਗਾ, ਉਹ ਤਿੰਨ ਮੀਟਰ ਦੇ ਵਿੱਚ ਆਰਾਮ ਨਾਲ ਆਪਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੀਆਂ ਨੇ। ਨੈਕਸਟ ਜੋ ਕੱਟ ਹੋਏਗੀ, ਇਹ ਵੀ ਤੁਹਾਨੂੰ ਬਰਬਰੀ ਕਾਟਨ ਮਿਲੇਗੀ। ਬਰਬਰੀ ਕਾਟਨ ਹੋਏਗੀ, rang rasiya brand ਦੀ ਹੋਏਗੀ, ਪਿੰਕ ਸ਼ੇਡ ਹੋਏਗਾ। ਦੋ ਵੀਹ ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ। ਤੁਸੀਂ ਯੈਲੋ ਬਾਟਮ ਨਾਲ ਵੀ ਇਸ ਨੂੰ ਵੀਅਰ ਕਰ ਸਕਦੇ ਹੈਗੇ ਹੋ। ਚਾਰ ਅੱਸੀ ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ। ਇਸ ਦੇ ਵਿੱਚ ਚਾਰ ਅੱਸੀ ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ ਔਰ ਦੋ ਵੀਹ ਦੀ ਕੱਟ ਆ ਜਿਹੜੀ ਤੁਹਾਨੂੰ ਇੱਕ ਮਿਲ ਜਾਏਗੀ। ਪ੍ਰਿੰਟਿੰਗ ਸੇਮ ਹੋਏਗੀ, ਬਰਬਰੀ ਕਾਟਨ ਦਾ ਸਟੱਫ ਹੋਏਗਾ ਔਰ ਇਹਨਾਂ ਦੇ ਕਲਰ ਦੇ ਵਿੱਚ ਜਿਹੜਾ ਉਹ ਡਿਫਰੈਂਸ ਰਹਿਣ ਵਾਲਾ ਹੈਗਾ। ਨੈਕਸਟ ਜੋ ਕੱਟ ਹੋਏਗੀ, ਤਿੰਨ ਮੀਟਰ ਦੀ ਕੱਟ ਰਹਿਣ ਵਾਲੀ ਹੈਗੀ ਆ। ਮਸਟਰਡ ਜਿਹਾ ਦਾ ਕਲਰ ਹੋਏਗਾ, ਪ੍ਰਿੰਟਿੰਗ ਕਾਫੀ ਜ਼ਿਆਦਾ ਸੋਹਣੀ ਹੈਗੀ ਹੈ। ਜੇ ਕਿਸੇ ਭੈਣ ਨੇ ਤਿੰਨ ਮੀਟਰ ਦੇ ਵਿੱਚ ਸੂਟ ਰੈਡੀ ਕਰਦੀ ਹੈ ਤਾਂ ਆਰਾਮ ਨਾਲ ਲੈ ਸਕਦੇ। ਸਪੈਸ਼ਲ ਉਹ ਭੈਣਾਂ ਲਈ ਕੱਟ ਪੀਸਸ ਜ਼ਿਆਦਾ ਵਧੀਆ ਹੁੰਦੇ ਆ ਜਿਹੜੀਆਂ ਸਟਿਚਿੰਗ ਕਰਦੀਆਂ ਨੇ, ਉਹ ਆਰਾਮ ਨਾਲ ਜਿਹੜਾ ਆਪਣਾ ਸੂਟ ਆ ਉਹ ਬਣਾ ਸਕਦੀਆਂ ਨੇ। ਨੈਕਸਟ ਜੋ ਹੋਏਗਾ, ਇੱਕ ਮੀਟਰ ਦੀ ਕੱਟ ਤੁਹਾਨੂੰ ਇੱਕ ਮਿਲੇਗੀ, ਗ੍ਰੀਨ ਕਲਰ ਰਹਿਣ ਵਾਲਾ। ਦੋ ਚਾਲੀ ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ। ਇਹ ਪੂਰਾ ਜਿਹੜਾ ਸਟੱਫ ਹੋ ਗਿਆ, ਤਿੰਨ ਚਾਲੀ ਹੋ ਗਿਆ। ਤਿੰਨ ਚਾਲੀ ਦੇ ਵਿੱਚ ਵੀ ਜਿਨ੍ਹਾਂ ਦਾ ਅਠਾਰਾਂ ਤੋਂ ਉੱਨੀ ਇੰਚ ਘੇਰਾ ਆਉਂਦਾ, ਉਹ ਆਰਾਮ ਨਾਲ ਆਪਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਆ। ਗ੍ਰੀਨ ਕਲਰ ਤੁਹਾਨੂੰ ਇਸ ਦੇ ਵਿੱਚ ਮਿਲਣ ਵਾਲਾ ਹੈਗਾ। ਨੈਕਸਟ ਇਸੇ ਦੇ ਵਿੱਚ ਹੀ ਤੁਹਾਨੂੰ ਇੱਕ ਕਲਰ ਹੋਰ ਮਿਲੇਗਾ, ਪਿੰਕ ਸ਼ੇਡ ਹੋਏਗਾ। ਤਿੰਨ ਪੰਜਾਹ ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ ਔਰ ਚਾਰ ਅੱਸੀ ਦੀ ਕੱਟ ਤੁਹਾਨੂੰ ਇਸ ਦੇ ਵਿੱਚ ਇੱਕ ਮਿਲ ਜਾਏਗੀ। ਚਾਰ ਅੱਸੀ ਦੇ ਵਿੱਚ ਵੀ ਆਪਣਾ ਪੂਰਾ ਸੂਟ ਰੈਡੀ ਹੁੰਦਾ ਆ ਔਰ ਤਿੰਨ ਪੰਜਾਹ ਦੇ ਵਿੱਚ ਜਿਨ੍ਹਾਂ ਦਾ ਅਠਾਰਾਂ ਉੱਨੀ ਇੰਚ ਘੇਰਾ ਆਉਂਦਾ ਸਟ੍ਰੇਟ ਬਾਟਮ ਨਾਲ, ਉਹਨਾਂ ਦਾ ਵੀ ਸੂਟ ਰੈਡੀ ਹੁੰਦਾ। ਜਿੱਦਾਂ ਕਿ ਮਦਰ ਔਰ ਡਾਟਰਸ ਬਣਾਉਣਾ ਚਾਹੁੰਦੀਆਂ ਨੇ ਸੇਮ ਸੂਟ, ਉਹ ਆਰਾਮ ਨਾਲ ਬਣਾ ਸਕਦੀਆਂ ਤੇ ਸੂਟ ਰੈਡੀ ਕਰ ਸਕਦੀਆਂ, ਕਿਉਂਕਿ ਕੱਟ ਪੀਸਸ ਦੇ ਵਿੱਚ ਬ੍ਰਾਂਡ ਦੇ ਜਿਹੜੇ ਕੱਪੜੇ ਹੁੰਦੇ ਆ ਆਪਾਂ ਨੂੰ ਕਾਫੀ ਸਸਤੇ ਪੈ ਜਾਂਦੇ ਆ। ਨੈਕਸਟ ਜੋ ਕੱਟ ਹੋਏਗੀ, ਦੋ ਪੈਂਤੀ ਦੀ ਹੋਏਗੀ। ਦੋ ਪੈਂਤੀ ਦੀ ਕੱਟ ਹੋਏਗੀ। ਇਹ ਮਹਿਰੂਨ ਕਲਰ ਦੀ ਪ੍ਰਿੰਟਿੰਗ ਹੋਏਗੀ ਇਸ ਦੇ ਵਿੱਚ। ਜੇ ਤੁਹਾਡੇ ਕੋਲ ਕੋਈ ਮਹਿਰੂਨ ਕਲਰ ਦੀ ਬਾਟਮ ਹੈਗੀ ਹੈ ਤਾਂ ਤੁਸੀਂ ਉਹ ਰੈਡੀ ਕਰ ਸਕਦੇ ਹੈਗੇ ਹੋ। ਨੈਕਸਟ ਜੋ ਕੱਟ ਹੋਏਗੀ, ਗ੍ਰੀਨ ਕਲਰ ਦੀ ਕੱਟ ਹੋਏਗੀ। ਇਸ ਤੇ ਇਸੇ ਦੇ ਵਿੱਚ ਹੀ ਜਿਹੜਾ ਹੈਗਾ ਇਹ ਦੂਸਰਾ ਕਲਰ ਆ ਗਿਆ, ਗ੍ਰੀਨ ਕਲਰ, ਪਿਸਤਾ ਗ੍ਰੀਨ ਕਲਰ ਹੋਏਗਾ, ਡਾਰਕ ਪਿਸਤਾ। ਇਸ ਦੇ ਵਿੱਚ ਇੱਕ ਨੱਬੇ ਦੀ ਕੱਟ ਇੱਕ ਮਿਲੇਗੀ ਔਰ ਇੱਕ ਮੀਟਰ ਦੀ ਕੱਟ ਇੱਕ ਮਿਲੇਗੀ, ਮਤਲਬ ਕਿ ਇਹ ਦੋ ਨੱਬੇ ਹੋ ਗਿਆ। ਦੋ ਨੱਬੇ ਦੇ ਵਿੱਚ ਤੁਸੀਂ ਆਰਾਮ ਨਾਲ ਆਪਦੀ ਸ਼ਰਟ ਰੈਡੀ ਕਰ ਸਕਦੇ ਹੋ ਔਰ ਬੱਚੇ ਦਾ ਸੂਟ ਵੀ ਤੁਸੀਂ ਰੈਡੀ ਕਰ ਸਕਦੇ ਹੈਗੇ ਹੋ। ਇਹਦੇ ਵਿੱਚ ਜਿਹੜਾ ਹੈਗਾ ਹੈ ਰੈੱਡ ਰੈੱਡ ਕਲਰ ਹੈਗਾ, ਮਹਿਨੂਰ ਜਿਹਾ ਕਲਰ ਹੈਗਾ ਆ, ਤੁਸੀਂ ਉਸ ਦੇ ਨਾਲ ਵੀ ਰੈਡੀ ਕਰ ਸਕਦੇ ਹੈਗੇ ਹੋ। ਜੋ ਨੈਕਸਟ ਹੋਏਗਾ, ਉਹ ਹੋਏਗਾ ਪਿੰਕ ਕਲਰ। ਇਸੇ ਦੇ ਵਿੱਚ ਹੀ ਬਰੀਕ ਬੂਟੀ ਵਾਲੇ ਦੇ ਵਿੱਚ ਤੁਹਾਨੂੰ ਇੱਕ ਜਿਹੜਾ ਹੈ ਪ੍ਰਿੰਟ ਹੈਗਾ ਉਹ ਮਿਲ ਜਾਏਗਾ। ਦੋ ਨੱਬੇ ਦੀ ਕੱਟ ਮਿਲੇਗੀ ਔਰ ਜੋ ਨੈਕਸਟ ਕੱਟ ਰਹਿਣ ਵਾਲੀ ਹੈਗੀ ਆ, ਉਹ ਚਾਰ ਪੈਂਤੀ ਦੀ ਹੋਏਗੀ ਫਰੋਜੀ ਕਲਰ ਦੇ ਵਿੱਚ। ਫਰੋਜੀ ਕਲਰ ਦੇ ਵਿੱਚ ਚਾਰ ਪੈਂਤੀ ਦੀ ਕੱਟ ਮਿਲੇਗੀ, ਸੇਮ ਪ੍ਰਿੰਟਿੰਗ ਹੋਏਗੀ, ਕਲਰ ਦਾ ਜਿਹੜਾ ਇਹਨਾਂ ਦਾ ਡਿਫਰੈਂਸ ਰਹਿਣ ਵਾਲਾ ਹੈਗਾ। ਜੇਕਰ ਤੁਸੀਂ ਇਹਨਾਂ ਦਾ ਟਾਈ ਡਾਈ ਦੁਪੱਟੇ ਕਰਵਾ ਕੇ ਰੈਡੀ ਕਰਦੇ ਹੋ ਤਾਂ ਸੂਟ ਤੁਹਾਡੇ ਬਹੁਤ ਹੀ ਜ਼ਿਆਦਾ ਸੋਹਣੇ ਰੈਡੀ ਹੁੰਦੇ ਆ, ਉਹ ਵੀ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ। ਨੈਕਸਟ ਜੋ ਕੱਟ ਹੋਏਗੀ, ਦੋ ਸੱਤਰ ਦੀ ਹੋਏਗੀ। ਦੋ ਸੱਤਰ ਦੀ ਕੱਟ ਰਹਿਣ ਵਾਲੀ ਹੈ ਗ੍ਰੀਨ ਕਲਰ ਦੇ ਵਿੱਚ। ਇਸ ਦਾ ਤੁਸੀਂ ਕੋਡ ਸੈੱਟ ਆ ਜਿਹੜਾ ਬੱਚੇ ਦਾ ਰੈਡੀ ਕਰ ਸਕਦੇ ਹੋ, ਆਪਣੀ ਫਰੋਕ ਵੀ ਰੈਡੀ ਕਰ ਸਕਦੇ ਹੋ। ਦੋ ਮੀਟਰ ਦੀ ਕੱਟ ਹੋਏਗੀ ਯੈਲੋ ਕਲਰ ਦੇ ਵਿੱਚ, ਬਹੁਤ ਸੋਹਣਾ ਪ੍ਰਿੰਟ ਹੈਗਾ, ਤੁਸੀਂ ਇਹ ਵੀ ਲੈ ਸਕਦੇ ਹੈਗੇ ਹੋ। ਨੈਕਸਟ ਜੋ ਕੱਟ ਰਹਿਣ ਵਾਲੀ ਆ, ਤਿੰਨ ਪੱਚੀ ਦੀ ਕੱਟ ਹੋਏਗੀ ਗ੍ਰੇ ਕਲਰ ਦੀ ਤੇ ਨਾਲ ਤੁਸੀਂ ਗ੍ਰੇ ਕਲਰ ਦੀ ਹੀ ਬਾਟਮ ਲੈ ਸਕਦੇ ਹੈਗੇ ਹੋ। ਬਾਟਮ ਦੀ ਜਿਹੜੀ ਕੱਟ ਰਹਿਣ ਵਾਲੀ ਹੈਗੀ ਆ, ਢਾਈ ਮੀਟਰ ਦੀ ਕੱਟ ਹੋਏਗੀ ਬਾਟਮ ਦੀ।
ਔਰ ਜੋ ਤਿੰਨ ਪੱਚੀ ਦੀ ਜਿਹੜੀ ਕੱਟ ਹੋਏਗੀ, ਉਹ ਸ਼ਰਟ ਦੀ ਹੋਏਗੀ। ਤੁਸੀਂ ਮੈਚਿੰਗ ਸੂਟ ਵੀ ਬਣਾ ਸਕਦੇ ਹੋ, ਕੱਲਾ ਪੀਸ ਬਾਏ ਕਰਨਾ ਚਾਹੁੰਦੇ ਹੋ, ਕੱਲਾ ਪੀਸ ਵੀ ਬਾਏ ਕਰ ਸਕਦੇ ਹੋ। ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਸਲੀਨ ਦੀ ਤੁਹਾਨੂੰ ਬਾਟਮ ਆ ਜਿਹੜੀ ਉਹ ਵੀ ਮਿਲ ਜਾਏਗੀ। ਨੈਕਸਟ ਜੋ ਕੱਟ ਰਹਿਣ ਵਾਲੀ ਹੈਗੀ ਆ, ਤੁਹਾਨੂੰ ਤਿੰਨ ਮੀਟਰ ਦੀ ਕੱਟ ਮਿਲੇਗੀ ਅੰਬੀਆਂ ਵਾਲੀ, ਤੇ ਨਾਲ ਜਿਹੜੀ ਤੁਹਾਨੂੰ ਹੈਗੀ ਆ ਉਹ ਰਸ਼ੀਆ ਬ੍ਰਾਂਡ ਦੀ ਜਿਹੜੀ ਹੈਗੀ ਆ ਸੌ ਰੁਪਏ ਮੀਟਰ ਵਾਲੀ ਬਾਟਮ ਮਿਲ ਜਾਏਗੀ ਮੈਚਿੰਗ। ਤਿੰਨ ਮੀਟਰ ਦੀ ਸ਼ਰਟ ਔਰ ਜੋ ਢਾਈ ਮੀਟਰ ਦੀ ਹੈਗੀ ਤੁਹਾਨੂੰ ਬਾਟਮ ਆ ਜਿਹੜੀ ਉਹ ਮਿਲ ਜਾਏਗੀ। ਤੁਹਾਡਾ ਜਿਹੜਾ ਇਹ ਪੂਰਾ ਮੈਚਿੰਗ ਸੂਟ ਆ ਉਹ ਰੈਡੀ ਹੋ ਜਾਂਦਾ ਹੈਗਾ। ਨੈਕਸਟ ਹੋਏਗਾ ਨੇਵੀ ਬਲੂ ਦੀ ਤੁਹਾਨੂੰ ਅੰਬੀਆਂ ਵਾਲੀ ਸ਼ਰਟ ਮਿਲੇਗੀ ਤਿੰਨ ਦਸ ਦੀ, ਨਾਲ ਤੁਹਾਨੂੰ ਤਿੰਨ ਮੀਟਰ ਦੀ ਹੀ ਮਸਲੀਨ ਕਾਟਨ ਦੀ ਬਾਟਮ ਮਿਲ ਜਾਏਗੀ। ਉਹ ਵੀ ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਿਲੇਗੀ, ਜੋ ਕਿ ਵਿਦਆਊਟ ਲਾਈਨਿੰਗ ਬਣੇਗੀ ਔਰ ਸ਼ਰਟ ਵੀ ਤੁਹਾਡੀ ਵਿਦਆਊਟ ਲਾਈਨਿੰਗ ਬਣੇਗੀ ਨੇਵੀ ਬਲੂ ਦੀ ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਹਿਸਾਬ ਨਾਲ। ਨੈਕਸਟ ਜੋ ਹੋਏਗਾ ਕੋਟਰਾਈਜ਼ ਕਾਟਨ ਹੋਏਗੀ ਇਹ rang rasiya brand ਦੀ, ਬਲੈਕ ਕਲਰ ਦੀ, ਤਿੰਨ ਮੀਟਰ ਦੀ ਕੱਟ ਹੋਏਗੀ। ਇਹ ਕੋਟਰਾਈਜ਼ ਕਾਟਨ ਹੋਏਗੀ, ਜਿੱਦਾਂ ਆਪਣਾ ਕੋਟਰਾਈਜ਼ ਦਾ ਸਟੱਫ ਹੁੰਦਾ ਹੈ ਵਿੰਟਰ ਦੇ ਵਿੱਚ, ਉਸੇ ਤਰ੍ਹਾਂ ਹੀ ਇਹ ਇਹਦੇ ਵਿੱਚ ਵੀ ਕੋਟਰਾਈਜ਼ ਬਣੀ ਹੋਈ ਹੁੰਦੀ ਆ, ਲਾਈਨਾਂ ਬਣੀਆਂ ਹੋਈਆਂ ਹੁੰਦੀਆਂ ਨੇ। ਤੇ ਇਹ ਜਿਹੜਾ ਸਟੱਫ ਹੁੰਦਾ ਹੈ ਹੈ ਇਹ ਕਾਟਨ ਹੁੰਦੀ ਆ, ਬਟ ਕੋਟਰਾਈਜ਼ ਕਾਟਨ ਹੈਗੀ ਇੱਦਾਂ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ। ਕੋਟਰਾਈਜ਼ ਕਾਟਨ ਹੋਏਗੀ ਬਾय rang rasiya, ਤਿੰਨ ਮੀਟਰ ਦੀ ਕੱਟ ਤੁਹਾਨੂੰ ਮਿਲੇਗੀ। ਇਸ ਦੇ ਨਾਲ ਜੇਕਰ ਤੁਸੀਂ ਬਲੈਕ ਬਾਟਮ ਲੈਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਮਸਲੀਨ ਦੀ ਨਾਲ ਬਲੈਕ ਬਾਟਮ ਵੀ ਮੈਚ ਕਰਕੇ ਦੇ ਸਕਦੇ ਹੈਗੇ ਹਾਂ। ਤਿੰਨ ਪਝੱਤਰ ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ ਬਲੈਕ ਸ਼ੇਡ ਦੇ ਵਿੱਚ। ਔਰ ਜੋ ਨੈਕਸਟ ਕੱਟ ਹੋਏਗੀ, ਤੁਹਾਨੂੰ ਦੋ ਪੱਚੀ ਦੀ ਇੱਕ ਕੱਟ ਮਿਲ ਜਾਏਗੀ। ਇਸ ਦੇ ਨਾਲ ਜੇ ਤੁਸੀਂ ਇਸ ਨੂੰ ਆਲ ਓਵਰ ਬਣਾਉਣਾ ਚਾਹੁੰਦੇ ਹੋ, ਆਲ ਓਵਰ ਵੀ ਬਣਾ ਸਕਦੇ ਹੋ। ਜੇਕਰ ਤੁਸੀਂ ਇਸ ਨੂੰ ਮੈਚਿੰਗ ਨਾਲ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੈਚਿੰਗ ਨਾਲ ਵੀ ਇਸ ਨੂੰ ਇਸ ਤਰੀਕੇ ਨਾਲ ਬਣਾ ਸਕ ਬਣਾ ਸਕਦੇ ਹੈਗੇ ਹੋ। ਤੁਹਾਨੂੰ ਮੈਚਿੰਗ ਵੀ ਅਸੀਂ ਸੂਟ ਦੇ ਸਕਦੇ ਹਾਂ। ਨੈਕਸਟ ਜੋ ਕੱਟ ਹੋਏਗੀ, ਬਲੈਕ ਸ਼ੇਡ ਦੇ ਵਿੱਚ ਹੀ ਤੁਹਾਨੂੰ ਇਹ ਮਿਲੇਗਾ। ਤਿੰਨ ਦਸ ਦੀ ਕੱਟ ਹੋਏਗੀ, ਅੰਬੀਆਂ ਵਾਲੀ ਪ੍ਰਿੰਟਿੰਗ ਹੋਏਗੀ ਬਲੈਕ ਦੇ ਵਿੱਚ, ਤਿੰਨ ਦਸ ਦੀ ਕੱਟ ਹੋਏਗੀ ਤੇ ਨਾਲ ਤੁਹਾਨੂੰ ਜਿਹੜੀ ਬਲੈਕ ਬਾਟਮ ਆ ਉਹ ਮਿਲ ਜਾਏਗੀ। ਦੋ ਬਿਆਲੀ ਦੀ ਕੱਟ ਦੀ ਤੁਹਾਨੂੰ ਇਸ ਦੇ ਨਾਲ ਬਾਟਮ ਮਿਲ ਜਾਏਗੀ। ਨੈਕਸਟ ਜੋ ਹੋਏਗੀ, ਇਹ ਵੀ ਤੁਹਾਨੂੰ ਬਲੈਕ ਕਲਰ ਦਾ ਹੀ ਸ਼ਰਟ ਪੀਸ ਮਿਲਣ ਵਾਲਾ। ਇੱਕ ਇੱਕ ਪਝੱਤਰ ਦੀ ਕੱਟ ਤੁਹਾਨੂੰ ਬਲੈਕ ਦੇ ਵਿੱਚ ਮਿਲੇਗੀ ਔਰ ਦੋ ਪਝੱਤਰ ਦੀ ਤੁਸੀਂ ਬਾਟਮ ਲੈ ਸਕਦੇ ਹੈਗੇ ਹੋ। ਤੁਸੀਂ ਇਸ ਨੂੰ ਡਿਜ਼ਾਈਨਿੰਗ ਕਰਕੇ ਵੀ ਵੀਅਰ ਕਰ ਸਕਦੇ ਹੈਗੇ ਹੋ। ਨੈਕਸਟ ਵੀ ਹੋਏਗਾ ਜੋ ਬਲੈਕ ਕਲਰ ਦਾ ਹੋਏਗਾ, ਚਾਰ ਅੱਸੀ ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ। ਬਲੈਕ ਕਲਰ ਦਾ ਹੀ ਹੋਏਗਾ ਇਹ ਵੀ ਸੂਟ। ਚਾਰ ਅੱਸੀ ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ, ਦੋ ਅੱਸੀ ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ। ਦੋ ਅੱਸੀ ਵਿੱਚ ਤੁਸੀਂ ਸ਼ਰਟ ਰੈਡੀ ਕਰ ਸਕਦੇ ਹੋ, ਚਾਰ ਅੱਸੀ ਦੇ ਵਿੱਚ ਤੁਸੀਂ ਆਪਣਾ ਪੂਰਾ ਸੂਟ ਰੈਡੀ ਕਰ ਸਕਦੇ ਹੋ। ਜੇਕਰ ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਬਲੈਕ ਬਾਟਮ ਨਾਲ ਇਹਨੂੰ ਮੈਚ ਕਰਕੇ ਵੀ ਦੇ ਦਿਆਂਗੇ। ਜੇਕਰ ਆਲ ਓਵਰ ਬਾਈ ਕਰਨਾ ਚਾਹੁੰਦੇ ਹੋ ਜਾਂ ਇਕੱਲੀ ਸ਼ਰਟ ਬਾਈ ਕਰਨੀ ਚਾਹੁੰਦੇ ਹੋ, ਤੁਸੀਂ ਉੱਦਾਂ ਵੀ ਬਾਈ ਕਰ ਸਕਦੇ ਹੈਗੇ ਹੋ। ਨੈਕਸਟ ਜੋ ਆਪਣਾ ਰਹਿਣ ਵਾਲਾ ਹੈਗਾ ਆ, ਇਹ ਜਿਹੜਾ ਸਟੱਫ ਹੋਏਗਾ ਆਪਣਾ ਇੱਕ ਨੱਬੇ ਦੀ ਕੱਟ ਤੁਹਾਨੂੰ ਮਿਲੇਗੀ। ਕਾਟਨ ਦਾ ਹੀ ਸਟੱਫ ਹੋਏਗਾ, rang rasiya brand ਦਾ ਹੀ ਰਹਿਣ ਵਾਲਾ ਹੋਏਗਾ ਇਹ ਸਟੱਫ। ਬਟ ਇਹਨਾਂ ਦੇ ਉੱਪਰ ਜਿਹੜੀ ਹੈਗੀ ਆ ਆਪਾਂ ਕਹੀਏ ਵੀ ਟੈਗ ਜਿਹੜੇ ਲੱਗੇ ਹੋਏ ਨੇ, ਕਿਸੇ ਦੇ ਉੱਪਰ ਮਾਹੀ ਸ਼ਰਮਾ ਹੋਏਗਾ, ਕਾਟਨ ਨੈਚੁਰਲ ਹੋਏਗੀ, ਜਾਪਾਨੀ ਲਿਬਰਟੀ ਹੋਏਗੀ, ਕਿਸੇ ਦੇ ਉੱਪਰ ਕੁਝ ਮੈਂਸ਼ਨ ਕੀਤਾ ਹੋਇਆ, ਕਿਸੇ ਦੇ ਉੱਪਰ ਕੁਝ ਮੈਂਸ਼ਨ ਕੀਤਾ ਹੋਇਆ। ਇਹ ਆਪਾਂ ਇੱਕ ਸੌ ਪੰਦਰਾਂ ਰੁਪਏ ਮੀਟਰ ਦੇ ਰਹੇ ਹਾਂ, ਕਿਉਂਕਿ ਇਸ ਤੇ ਕਲਰ ਵਗੈਰਾ ਦੀ ਜਿਹੜੀ ਹੁੰਦੀ ਹੈ ਉਹ ਤਕਰੀਬਨ ਗਰੰਟੀ ਹੁੰਦੀ ਹੈ। ਵੈਸੇ ਤਾਂ ਅੱਜ ਕੱਲ੍ਹ ਮਿੱਲਾਂ ਵੀ ਗਰੰਟੀ ਨਹੀਂ ਦਿੰਦੀਆਂ ਹੈਗੀਆਂ ਲੇਡੀਜ਼ ਸੂਟ ਦੀਆਂ, ਪਰ ਫਿਰ ਵੀ ਇਸ ਦਾ ਜਿਹੜਾ ਕਲਰ ਉਹ ਬਿਲਕੁਲ ਨਹੀਂ ਉਤਰਦਾ ਹੈਗਾ। ਇੱਕ ਨੱਬੇ ਦੀ ਕੱਟ ਹੋਏਗੀ।
ਡਿਫੈਕਟ ਕੋਈ ਨਹੀਂ ਹੋਏਗਾ, ਮਿਸਪ੍ਰਿੰਟ ਕੋਈ ਨਹੀਂ ਹੋਏਗਾ। ਇਹਨਾਂ ਦੇ ਵਿੱਚ ਤੁਸੀਂ ਆਰਾਮ ਨਾਲ ਆਪਣੀਆਂ ਸ਼ਰਟਾਂ ਰੈਡੀ ਕਰ ਸਕਦੇ ਹੈਗੇ ਹੋ। ਜੇਕਰ ਆਪਣੇ ਕੋਲ ਕੋਈ ਬਾਟਮ ਪਈ ਆ ਜਾਂ ਕਿਸੇ ਆਪਾਂ ਬੱਚੇ ਦਾ ਰੈਡੀ ਕਰਨਾ, ਉਹ ਰੈਡੀ ਹੋ ਸਕਦਾ। ਇੱਕ ਨੱਬੇ ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ, ਇੱਕ ਦਸ ਦੀ ਕੱਟ ਇੱਕ ਮਿਲੇਗੀ ਇਸ ਦੇ ਵਿੱਚ, ਔਰ ਨੈਕਸਟ ਵੀ ਤੁਹਾਨੂੰ ਇੱਕ ਅੱਸੀ ਦੀ ਕੱਟ ਮਿਲ ਜਾਏਗੀ। ਔਰ ਨੈਕਸਟ ਜੋ ਹੋਏਗਾ ਬਹੁਤ ਹੀ ਜ਼ਿਆਦਾ ਸੋਹਣਾ, ਇਹਨਾਂ ਨਾਲ ਅਸੀਂ ਤੁਹਾਨੂੰ ਬਾਟਮ ਵੀ ਮੈਚ ਕਰਕੇ ਦੇ ਸਕਦੇ ਹੈਗੇ ਆ। ਇੱਕ ਨੱਬੇ ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ। ਬਹੁਤ ਹੀ ਪਿਆਰਾ ਕਲਰ ਹੈਗਾ, ਫਲਾਵਰ ਨਾਲ ਅਸੀਂ ਤੁਹਾਨੂੰ ਮੈਚਿੰਗ ਬਾਟਮ ਦੇ ਸਕਦੇ ਹਾਂ। ਇੱਕ ਅੱਸੀ ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ। ਇਹ ਜਿਹੜਾ ਸਟਾਫ ਹੋਏਗਾ ਇੱਕ ਸੌ ਪੰਦਰਾਂ ਰੁਪਏ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਮਿਲ ਜਾਏਗਾ। ਤੁਸੀਂ ਕੋਈ ਵੀ ਇਹਨਾਂ ਵਿੱਚੋਂ ਪੀਸ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਜੇਕਰ ਤੁਸੀਂ ਜ਼ਿਆਦਾ ਪੀਸ ਇੱਕ ਇੱਕ ਅੱਸੀ ਵਾਲੇ ਜ਼ਿਆਦਾ ਪੀਸ ਬਾਏ ਕਰਦੇ ਹੋ, ਤੁਹਾਨੂੰ ਇਹਨਾਂ ਦੇ ਵਿੱਚ ਵੀ ਡਿਸਕਾਊਂਟ ਦਿੱਤਾ ਜਾਏਗਾ। ਇਹ ਇੱਕ ਅੱਸੀ ਦੀ ਕੱਟ ਦੇ ਤੁਹਾਨੂੰ ਸਾਰੇ ਪੀਸ ਆਪਾਂ ਦਿਖਾ ਰਹੇ ਹਾਂ। ਪ੍ਰਿੰਟਿੰਗ ਤੁਸੀਂ ਇਹਨਾਂ ਦੀ ਚੈੱਕ ਕਰ ਸਕਦੇ ਹੈਗੇ, ਕਿਉਂਕਿ ਅਸੀਂ ਨਹੀਂ ਤੁਹਾਡਾ ਟਾਈਮ ਆ ਜਿਹੜਾ ਜ਼ਿਆਦਾ ਲੈਣਾ ਚਾਹੁੰਦੇ, ਕਿਉਂਕਿ ਵੀਡੀਓ ਕਾਫੀ ਲੰਬੀ ਹੋ ਰਹੀ ਆ। ਤੁਸੀਂ ਪ੍ਰਿੰਟ ਚੈੱਕ ਕਰ ਲਓ, ਸਭ ਦੀ ਜਿਹੜੀ ਪ੍ਰਿੰਟਿੰਗ ਹੈਗੀ ਹੈ ਕਾਫੀ ਜ਼ਿਆਦਾ ਸੋਹਣੀ ਹੈਗੀ ਆ। ਇੱਕ ਅੱਸੀ ਦੀ ਕੱਟ ਜਿਹੜੀ ਹੈਗੀ ਤੁਹਾਨੂੰ ਮਿਲ ਜਾਏਗੀ। ਬਾਟਮ ਵੀ ਅਸੀਂ ਤੁਹਾਨੂੰ ਮੈਚ ਕਰਕੇ ਦੇ ਸਕਦੇ ਹਾਂ। ਦੇਖੋ ਆ ਪ੍ਰਿੰਟਿੰਗ ਕਿੰਨੀ ਜ਼ਿਆਦਾ ਸੋਹਣੀ ਹੈਗੀ ਆ। ਨੈਕਸਟ ਤੁਸੀਂ ਦੇਖੋ ਵਾਈਟ ਬਾਟਮ ਨਾਲ ਵੀਅਰ ਕਰ ਸਕਦੇ ਹੋ, ਇੱਕ ਅੱਸੀ ਦੀ ਕੱਟ ਤੁਹਾਨੂੰ ਮਿਲ ਜਾਏਗੀ। ਵਾਈਟ ਬਾਟਮ ਨਾਲ ਤੁਸੀਂ ਆਸਾਨੀ ਨਾਲ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਰੈਡੀ ਹੋ ਜਾਂਦੇ ਹੋ ਵੀ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ, ਕੋਈ ਡਿਫੈਕਟ ਨਹੀਂ ਹੈਗਾ। ਇੱਕ ਸੱਤਰ ਦੀ ਕੱਟ ਮਿਲੇਗੀ, ਇਹ ਵਾਲੇ ਵੀ ਇੱਕ ਸੱਤਰ ਦੀ ਕੱਟ ਹੋਏਗੀ। ਨੈਕਸਟ ਇੱਕ ਅੱਸੀ ਦੀ ਕੱਟ ਹੋਏਗੀ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈਗੀ ਹੈ, ਇੱਕ ਅੱਸੀ ਦੀ ਕੱਟ ਹੋਏਗੀ। ਇਹ ਵੀ ਤੁਹਾਨੂੰ ਇੱਕ ਅੱਸੀ ਦੀ ਕੱਟ ਮਿਲੇਗੀ, ਇੱਕ ਅੱਸੀ ਦੀ ਕੱਟ ਹੋਏਗੀ। ਇਹ ਵੀ ਇੱਕ ਅੱਸੀ ਦੀ ਕੱਟ ਤੁਹਾਨੂੰ ਮਿਲ ਜਾਏਗੀ। ਨੈਕਸਟ ਇੱਕ ਅੱਸੀ ਦੀ ਕੱਟ ਹੋਏਗੀ, ਇਹ ਵੀ ਇੱਕ ਅੱਸੀ ਦੀ ਕੱਟ ਹੋਏਗੀ। ਇਹ ਦੇਖੋ ਪ੍ਰਿੰਟ ਕਿੰਨਾ ਜ਼ਿਆਦਾ ਪਿਆਰਾ ਹੈਗਾ। ਜਿੱਦਾਂ ਆਪਣੇ ਕੋਲ ਕੋਈ ਗਾਜਰੀ ਸ਼ਰਟ ਪਈ ਆ ਜਾਂ ਬਾਟਮ ਪਈ ਆ, ਉਹਦੇ ਨਾਲ ਆਪਾਂ ਸ਼ਰਟ ਰੈਡੀ ਕਰ ਸਕਦੇ ਹਾਂ। ਜਿੱਦਾਂ ਆਪਾਂ ਫਲਾਵਰ ਵਾਲੀਆਂ ਬਾਟਮਾਂ ਹੁਣ ਅੱਜ ਕੱਲ੍ਹ ਰੈਡੀ ਕਰਦੇ ਆਪਾਂ, ਉੱਦਾਂ ਵੀ ਰੈਡੀ ਕਰ ਸਕਦੇ ਹਾਂ ਪਲੇਨ ਜੇਕਰ ਕੋਈ ਆਪਣੇ ਕੋਲ ਸ਼ਰਟ ਹੈਗੀ ਆ ਤਾਂ। ਇੱਕ ਸੱਠ ਦੀ ਕੱਟ ਹੋਏਗੀ ਔਰ ਇੱਕ ਅੱਸੀ ਦੀ ਕੱਟ ਹੋਏਗੀ। ਜੇਕਰ ਲਵੈਂਡਰ ਬਾਟਮ ਹੈਗੀ ਆ ਤਾਂ ਤੁਸੀਂ ਲਵੈਂਡਰ ਬਾਟਮ ਨਾਲ ਇਸ ਨੂੰ ਵੀਅਰ ਕਰ ਸਕਦੇ ਹੈਗੇ ਹੋ, ਪੀਚ ਬਾਟਮ ਨਾਲ ਵੀਅਰ ਕਰ ਸਕਦੇ ਹੋ। ਇੱਕ ਨੱਬੇ ਦੀ ਕੱਟ ਹੋਏਗੀ, ਇੱਕ ਅੱਸੀ ਦੀ ਕੱਟ ਹੋਏਗੀ। ਨੈਕਸਟ ਫਿਰ ਇੱਕ ਇੱਕ ਅੱਸੀ ਦੀ ਕੱਟ ਹੋਏਗੀ। ਨੈਕਸਟ ਹੋਏਗਾ ਕਿੰਨਾ ਪਿਆਰਾ ਪ੍ਰਿੰਟ ਹੈਗਾ, ਤੁਸੀਂ ਵਾਈਟ ਬਾਟਮ ਨਾਲ ਇਸ ਨੂੰ ਵੀਅਰ ਕਰ ਸਕਦੇ ਹੈਗੇ ਹੋ। ਇੱਕ ਅੱਸੀ ਦੀ ਕੱਟ ਦੇ ਵਿੱਚ ਤੁਹਾਨੂੰ ਮਿਲ ਜਾਏਗਾ। ਇੱਕ ਅੱਸੀ ਦੀ ਕੱਟ ਦਾ ਜਿਨ੍ਹਾਂ ਦਾ ਅਠਾਰਾਂ ਤੋਂ ਉੱਨੀ ਇੰਚ ਘੇਰਾ ਬਣਦਾ, ਉਹ ਇੱਕ ਅੱਸੀ ਦੀ ਕੱਟ ਦੇ ਵਿੱਚ ਆਰਾਮ ਨਾਲ ਰੈਡੀ ਕਰ ਸਕਦੇ ਹੈਗੇ ਸੂਟ। ਇਹ ਇੱਕ ਅੱਸੀ ਦੀ ਕੱਟ ਹੋਏਗੀ, ਫਿਰ ਇੱਕ ਅੱਸੀ ਦੀ ਕੱਟ ਤੁਹਾਨੂੰ ਮਿਲੇਗੀ, ਇੱਕ ਅੱਸੀ ਦੀ ਹੀ ਕੱਟ ਮਿਲੇਗੀ ਤੁਹਾਨੂੰ, ਇੱਕ ਅੱਸੀ ਦੀ ਹੀ ਕੱਟ ਹੋਏਗੀ। ਆਹ ਦੇਖੋ ਇਹ ਵੀ ਕਿੰਨਾ ਪਿਆਰਾ ਪ੍ਰਿੰਟ ਹੈਗਾ ਆ। ਨੈਕਸਟ ਦੇਖੋ ਤੁਸੀਂ ਵਾਈਟ ਬਾਟਮ ਨਾਲ ਵੀਅਰ ਕਰ ਸਕਦੇ ਹੋ। ਸਟੱਫ ਵੀ ਇੰਨਾ ਕਿ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ, ਵਿਦਆਊਟ ਲਾਈਨਿੰਗ ਬਣਨ ਵਾਲਾ। ਜਾਂ ਤੁਸੀਂ ਬੱਚਿਆਂ ਦੇ ਸੂਟ ਰੈਡੀ ਕਰ ਸਕਦੇ ਹੈਗੇ ਹੋ ਜਾਂ ਫਿਰ ਤੁਸੀਂ ਛੋਟੇ ਘੇਰੇ ਵਾਲੇ ਜਿਹੜੇ ਹੈਗੇ ਆ ਉਹ ਰੈਡੀ ਕਰ ਸਕਦੇ ਹੈਗੇ ਆ। ਇਹਨਾਂ ਦਾ ਪ੍ਰਾਈਸ ਹੋ ਗਿਆ ਇੱਕ ਸੌ ਪੰਦਰਾਂ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਮਿਲ ਜਾਏਗਾ। ਜੇਕਰ ਤੁਸੀਂ ਜ਼ਿਆਦਾ ਪੀਸ ਬਾਏ ਕਰਦੇ ਹੋ ਤਾਂ ਇਹਨਾਂ ਦੇ ਵਿੱਚ ਤੁਹਾਨੂੰ ਡਿਸਕਾਊਂਟ ਵੀ ਹੋਰ ਹੋਏਗਾ ਹੀ ਹੋਏਗਾ। ਜਿਨ੍ਹਾਂ ਭੈਣਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਭੈਣਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਹਰ ਜਿਹੜਾ ਨੋਟੀਫਿਕੇਸ਼ਨ ਆ ਤੁਹਾਨੂੰ ਪਹਿਲਾਂ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਬੁੱਕ ਕਰਵਾ ਸਕੋ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।